ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੇ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਰੂਪੋ ਵਾਲੀ ਚੋਗਾਵਾਂ, ਤਹਿਸੀਲ ਮਜੀਠਾ ਤੇ ਜ਼ਿਲ੍ਹਾ ਅੰਮ੍ਰਿਤਸਰ, ਲਾਗੇ ਜਨਮ ਸਥਾਨ ਬਾਬਾ ਬੁੱਢਾ ਜੀ ਕੱਥੂ ਨੰਗਲ ਤੇ ਸ਼ਿਵ ਵੀਰ ਕੋਲ ਆਪਾਂ ਪਹੁੰਚੇ ਹਾਂ, ਸ਼ਿਵਦਿਆਲ ਵੀਰ ਕਾ। ਤੇ ਅੱਜ ਚੰਗੀ ਰੌਣਕ ਲਾਈ ਆ ਵੀਰ ਨੇ ਚੰਗੀਆਂ ਵੈੜਾਂ ਦੀ। ਆਹ ਦੇਖ ਸਕਦੇ ਜੀ, ਇੱਧਰ ਵੀ ਸਾਰੀਆਂ ਜਿਹੜੀਆਂ ਵੈੜਾਂ ਹੀ ਆ, ਜਿਹੜੀਆਂ ਸਾਰੀਆਂ ਹੀ ਚੰਗੀ ਕੁਆਲਿਟੀ ਦੇ ਪਸ਼ੂ ਆ ਜਿਹੜੇ ਸਾਰੇ ਵੀਰ ਜੀ ਉਹਨਾਂ ਕੋਲ ਅੱਜ ਇਸ ਵਕਤ। ਗੱਲਬਾਤ ਹੁਣ ਆਪਾਂ ਕਰਦੇ ਹਾਂ ਵੀਰ ਜੀ ਉਹਨਾਂ ਨਾਲ ਤੇ ਪੁੱਛਦੇ ਹਾਂ ਸਾਰੀ ਡਿਟੇਲ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ, ਸਤਿ ਸ਼੍ਰੀ ਅਕਾਲ। ਠੀਕ ਠਾਕ ਜੀ?
ਵਧੀਆ ਵਧੀਆ, ਤੁਸੀਂ ਦੱਸੋ?
ਬਸ ਵਧੀਆ, ਕਿਰਪਾ ਵਾਹਿਗੁਰੂ ਦੀ।
ਤੁਸੀਂ ਤਾਂ ਚੰਗੀ ਮੰਡੀ ਲਾਈ ਜੀ।
ਉਹ ਕਿਰਪਾ ਵਾਹਿਗੁਰੂ ਦੀ, ਸਭ ਬਾਬੇ ਬੁੱਢਾ ਸਾਹਿਬ ਦੀ ਮਿਹਰ ਹੈ ਕਿ।
ਠੀਕ ਆ।
ਹਾਂਜੀ ਹਾਂਜੀ।
ਤੇ ਬਾਕੀ ਵਿਕੀਆਂ ਸਾਰੀਆਂ ਕਿ ਕੁਛ ਵਿੱਚ ਵਿਕਣ, ਕੁਛ ਵਿਕਣ ਵਾਲੀਆਂ ਹੋਣੀਆਂ ਵਾ?
ਵਿਕੀਆਂ ਵੀਰ ਜੀ, ਕੁਝ 7 ਗਾਵਾਂ ਵਿੱਚ ਵੇਚੀਆਂ ਵਾ।
ਅੱਛਾ, 7 ਵਿੱਚ ਵਿਕੀਆਂ ਵਾ।
ਹਾਂਜੀ, ਉਹ ਗੱਡੀ ਲੱਗੀ ਭਰਨੀ ਸ਼ਾਮ ਨੂੰ।
ਉਹ ਦੇਖ ਸਕਦੇ ਜੀ, ਉਹ ਟਰੱਕ ਜਿਹੜਾ ਲੱਗਾ, ਇਹ ਸ਼ਾਮ ਨੂੰ ਗੱਡੀ ਭਰਨੀ ਆ ਜਿਹੜੀ। ਇਹ ਕਿੱਥੇ ਜਾਣੀ ਗੱਡੀ ਵੀਰ ਜੀ?
ਇਹ ਵੀਰ ਜੀ ਸ਼੍ਰੀਨਗਰ ਜਾਣੀਆਂ ਜੇ।
ਅੱਛਾ, ਸ਼੍ਰੀਨਗਰ ਜਾਣੀਆਂ ਵਾ।
ਹਾਂਜੀ ਹਾਂਜੀ।
ਠੀਕ ਹੈ। ਤੇ ਹੁਣ ਵੇਚਣ ਵਾਲੀਆਂ ਕਿੰਨੀਆਂ ਇਹਨਾਂ 'ਚ?
ਵੇਚਣ ਵਾਲੀਆਂ ਜੇ 5 ਹੈਗੀਆਂ ਤੇ 2 ਵਜੇ ਹੁਣ ਜੇ ਬਾਹਰ ਆਉਣੀਆਂ, ਪਰ ਟਾਈਮ ਲੱਗ ਜਾਣਾ ਉਹਨਾਂ ਨੂੰ, 7 ਹੋਣੀਆਂ ਹਲੇ ਵੇਚਣ ਵਾਲੀਆਂ ਵੀ।
ਅੱਛਾ, ਟੋਟਲ ਵੇਚਣ ਵਾਲੀਆਂ 7 ਹੋਣੀਆਂ, ਮਤਲਬ ਟੋਟਲ 14 ਗਾਵਾਂ ਹੋ ਜਾਣੀਆਂ, 7 ਵਿਕੀਆਂ ਤੇ 7 ਵੇਚਣ ਵਾਲੀਆਂ।
ਹਾਂਜੀ, ਤੇ 7 ਵਿਕੀਆਂ ਵਿੱਚੋਂ। ਹਾਂਜੀ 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 ਹਾਂਜੀ।
ਠੀਕ ਹੈ, ਚਲੋ ਵਿਖਾਈਏ ਫਿਰ ਨਾ, ਕਿਹੜੀ ਵਿਖਾਈਏ ਸਭ ਤੋਂ ਪਹਿਲਾਂ?
ਜਿਹੜੀ ਮਰਜ਼ੀ ਵਿਖਾ ਦੇ ਵੀਰ ਜੀ, ਕੋਈ ਗੱਲ ਨਹੀਂ।
ਆਹ ਵਿਕੀ ਜੇ?
ਨਹੀਂ, ਇਹ ਕੋਲੇ ਵੀਰ ਜੀ, ਇਹ ਪਹਿਲੇ ਸੂਏ ਵੱਛੀ ਆ, ਇਹ ਦਿਨ ਖੜਦੀ ਵੀ ਤੇ ਬਹੁਤ ਜ਼ਿਆਦਾ ਠੰਡੀ ਸੀਲ ਤੇ ਬਣੂਗੀ ਬਹੁਤ।
ਅੱਛਾ ਅੱਛਾ,
ਥਾਂ ਥੁਣੀ ਵੇਖੋ ਕਿੰਨਾ ਪਿਆਰਾ ਕੱਢੂਗੀ। ਇੱਧਰ ਦੇਖੋ, ਫਸਟ ਜਿਹਾ ਤੇ ਬਹੁਤ ਵਧੀਆ ਬਣੂਗੀ। ਇਹ ਦੋ ਦੰਦ ਆ ਮੂੰਹ ਤੋਂ।
ਬਿਲਕੁਲ ਠੰਡੀ ਸੀਲ ਆ, ਦੇਖ ਸਕਦੇ ਜੇ,
ਹਾਂਜੀ ਹਾਂਜੀ, ਬਹੁਤ ਵਧੀਆ ਬਣੂਗੀ ਇਹ।
ਗੁਲਾਬੀ ਰੰਗ ਦਾ ਥਣ ਆ ਤੇ ਪੂਰੀ ਬਰੀਡ ਵਾਲੀ ਆ ਜਿਹੜੀ। ਲਿਆਓ ਫਿਰ ਖੋਲੋ।
ਹਾਂਜੀ,
ਕਿੰਨਾ ਕੁ ਦੁੱਧ ਵਿੱਚ ਚਵਾਈ ਜਾਊਗੀ ਇਹ?
ਦੁੱਧ ਵੀ ਜੀ 20 ਪਲੱਸ ਹੀ ਦਊਗੀ ਇਹ।
ਚੰਗੀ ਸੋਹਣੀ ਵੈੜ ਆ ਜਿਹੜੀ, ਕੱਦ ਕਾਠ ਪੱਖੋਂ ਵੀ ਚੰਗੀ ਆ ਤੇ ਰੰਗ ਰੂਪ ਦੀ ਵੀ ਜਿਹੜੀ ਪੂਰੀ ਸੋਹਣੀ ਆ। ਅਜੇ 20 ਦਿਨ ਖੜਦੀ ਆ ਸੂਣ ਚ।
ਕੱਦ ਵੇਲਾ ਵੀਰ ਜੀ ਕਿੱਡਾ ਦਾ, ਇਹ ਥੋੜਾ ਰੱਸੇ ਦੀ ਕਰਦੀ ਏ।
ਲੈ ਜਾਓ। ਬਾਕੀ ਹੁਣ ਹਵਾਨਾ ਭਰਨਾ ਇਹਨੇ ਸ਼ੁਰੂ ਕਰਤਾ ਵਾ। ਕੀ ਰੱਖੀਏ ਵੀਰ ਜੀ ਇਹਦਾ ਮੁੱਲ ਫਿਰ ਆਪਾਂ?
ਮੁੱਲ ਦੇ ਵੀਰ ਜੀ ਜੇ ਵੱਛੀ ਤਿਆਰ ਹੁੰਦੀ ਤੇ 1.20 ਦੀ ਸੀ।
ਹਾਂਜੀ, ਹੁਣ ਕਿੰਨੇ ਦੀ ਆ?
ਹਾਂਜੀ, 75,000 ਚ ਮਾਨਤਾਨ ਹੋ ਜਾਊਗਾ।
ਅੱਛਾ, 75,000 ਚ ਮਾਨਤਾਨ ਕਰ ਦੋਗੇ ਇਹਦਾ।
ਹਾਂਜੀ ਹਾਂਜੀ
ਬਾਕੀ ਕੋਈ ਵੀਰ ਫੋਨ ਲਾਵੇ ਇੱਕ ਵਾਰੀ, ਹਨਾ?
ਹਾਂਜੀ ਹਾਂਜੀ।
ਠੀਕ ਹੈ।
ਮੰਗਣ ਨੂੰ ਲੱਖ ਵੀ ਮੰਗ ਸਕਦੇ ਆ, ਲੱਖ ਤੋਂ ਬਾਹਰ ਵਿਕਦੀ ਹੈ, ਪਰ ਹੁਣ ਇਹ ਕਰਕੇ ਹਾਂ ਚਲੋ ਸਾਹ ਇਹਦੇ ਕੱਚੀ ਆ 20-25 ਦਿਨ, ਉਹਦੇ ਕਰਕੇ ਆਪਾਂ ਘੱਟ ਮੰਗਣੇ ਆ ਕਿ ਚਲੋ ਅਗਲੇ ਨੇ ਕਹਿੰਦੇ ਜਿਹੜਾ ਕੋਈ ਖੜੂਗਾ ਸਾਹਮਣੇ ਹੀ ਆ, ਖਰਚਾ ਆਉਂਦਾ ਵਾ ਉੱਤੇ।
ਅੱਛਾ, ਪਰ ਜਿੱਦਣ ਇਹ ਤਿਆਰ ਹੋਈ ਤੇ ਉਦਣ ਚੀਜ਼ ਲੱਗ ਗਈ ਤੇ। ਠੀਕ ਹੈ ਜੀ। ਬਾਕੀ
ਤੇ ਉਹ ਸਾਨੂੰ ਮੁੱਲ ਮੰਗੀਏ ਕਿ ਜਿਹੜਾ ਅਗਲੇ ਨੂੰ ਕੋਈ ਜੱਟ ਦੇ ਰਲ ਮਿਲ ਜਾਵੇ ਤੇ ਸੌਦਾ ਹੋ ਜੇ।
ਠੀਕ ਹੈ।
ਹਾਂਜੀ, ਬਾਕੀ ਇਹ ਆ ਵੀ ਕੋਈ ਕਮੀ ਨਹੀਂ ਹੈਗੀ ਵੀਰ ਜੀ, ਸਿਰਫ ਇੱਕ 20-25 ਦਿਨ ਕੱਚੀ ਕੱਚੀ ਆ, ਹੋਰ ਕੋਈ ਕਮੀ ਨਹੀਂ ਹੈਗੀ ਇਹਦੇ ਵਿੱਚ ਕਿਸੇ ਗੱਲ ਤੋਂ।
ਬਾਕੀ ਜਿਹੋ ਜਿਹੀ ਚੀਜ਼ ਆ ਉਹੋ ਜਿਹਾ ਮੁੱਲ ਪੈਣਾ ਵਾ। ਵੈੜ ਬੜੀ ਸੋਹਣੀ ਹੈ ਜੀ। ਦੰਦੋਂ ਕਿਸ ਤਰ੍ਹਾਂ ਜੇ?
ਦੋ ਦੰਦ ਹੈ ਵੀਰ ਜੀ।
ਚੈੱਕ ਕੀਤੇ ਦੰਦ ਤੁਸੀਂ?
ਹਾਂ, ਚੈੱਕ ਕੀਤੇ, ਪਰ ਹੁਣ ਥੋੜਾ ਔਖਾ ਫੜਾਉਣਾ ਮੂੰਹ, ਕਿਉਂਕਿ ਖੁੱਲੀ ਫਿਰਦੀ ਰਹੀ, ਮੂੰਹ ਥੋੜਾ ਔਖਾ ਫੜਾਉਂਦੀ ਆ।
ਠੀਕ। ਤੇ ਹੁਣ ਆ ਵਿਕੀ ਜੇ ਵਿਕਣ ਵਾਲੀ ਜੇ?
ਨਹੀਂ, ਇਹ ਵਿਕੀ ਹੈ ਵੀਰ ਜੀ, ਆ ਹੈਗੀ ਆ।
ਇਹ ਵਿਕੀ। ਹੁਣ ਕਿਹੜੀ ਆ ਜੇ ਹੈਗੀ ਆ।
ਹਾਂਜੀ,
ਥਣ ਇਹਦੇ ਕੋ ਵੀ ਚੰਗਾ ਲੱਗਾ ਜਿਹੜਾ ਗੁਲਾਬੀ ਰੰਗ ਦਾ ਥਣ ਆ।
ਇਹ ਵੀ ਐ ਸੀਲ ਠੰਡੀ ਬਿਲਕੁਲ ਵੀਰ ਜੀ, ਬਹੁਤ ਬਣੂਗੀ, ਕੋਈ ਛੱਡੂ ਨਾ ਲੇਖਾ ਬਣਨ ਵਾਲਾ, 25 ਕਿਲੋ ਦੁੱਧ ਦੇ ਦੂਗੀ ਇਹ ਵੀ।
ਅੱਛਾ, ਲਿਆ ਖੋਲੋ ਫਿਰ ਤੋਰੀਏ।
ਹਾਂਜੀ,
ਇਹ ਕਿੰਨਾ ਵੀਰ ਜੀ ਦੁੱਧ ਚਵਾਈ ਜਾਊਗੀ?
ਇਹ ਦੁੱਧ ਵੀਰ ਜੀ 20 ਤੋਂ ਪਲੱਸ ਹੀ ਚਵਾਊਗੀ, 25 ਕਿਲੋ ਦੁੱਧ ਦੇ ਸਕਦੀ ਹੈ ਚੰਗੀ ਸਾਂਭ ਵਾਲਾ ਬੰਦਾ ਹੈ।
20 ਤੋਂ 25 ਲੀਟਰ ਤੱਕ ਦੁੱਧ ਜਿਹੜਾ ਇਹ ਵੀ ਕਹਿੰਦੇ ਕਿ ਚਵਾਈ ਜਾਊਗੀ। ਬਾਕੀ ਚੰਗੀ ਤਿਆਰ ਹੋਣੀ ਹੈ, ਇਹ ਵੀ ਗੱਭਣ ਆ ਜਿਹੜੀ ਅਜੇ। ਇੱਕ ਮਿੰਟ ਵੀਰ ਜੀ ਰੁਕਿਓ, ਤਾਂ ਚਿਹਰਾ ਦਿਖਾਈਏ, ਬੜਾ ਪਿਆਰਾ ਜਿਹਾ ਫੇਸ ਆ ਜਿਹੜਾ ਇਹਦਾ।
ਵੇਖੋ
ਹਾਂ, ਦੇਖ ਸਕਦੇ ਜੇ। ਤੇ ਥਣ ਵੀ ਇਹਦੇ ਦਿਖਾ ਦੀ ਇੱਕ ਮਿੰਟ ਲੱਗ ਤੋਂ।
ਮੇਰੇ ਇਦਾਂ ਹੀ ਭਾਵੇਂ ਤੁਸੀਂ ਹੱਥ ਲਾ ਲਓ ਜੀ, ਠੰਡੀ ਆ।
ਬਾਕੀ ਜਿੱਥੇ ਖਿਲਾਰਦੀ ਆ ਉੱਥੇ ਖਲੋ ਜਾਂਦੀਆਂ। ਲੈ ਜਾਓ ਜੀ। ਤੇ ਇਹਦਾ ਵਿੱਚ ਕੀ ਰੱਖੀਏ ਫਿਰ ਮੁੱਲ ਆਪਾਂ?
ਮੁੱਲ ਵੀਰ ਜੀ ਜਦੋਂ ਵੱਧ ਮੰਗਿਓ ਕੋਈ ਮਾਲ ਮੁੱਲ ਹੀ ਪੈਣਾ ਵਾ।
ਹਾਂਜੀ
ਹੁਣ ਇਹਦਾ ਆਪਾਂ ਮੰਨ ਲਓ 75 ਕਹਿੰਦਾਂਗੇ ਤਾਂ ਉਹ ਵੀ ਗਲਤ ਆ, 70 ਕਹਿੰਦਾਂਗੇ ਉਹ ਵੀ ਗਲਤ ਆ, ਕਿਉਂਕਿ ਗਾਈ ਚਲੋ ਠੀਕ ਹੈ, ਵਧੀਆ ਵਾ, ਪਰ ਮੁੱਲ ਇਹਦਾ ਉਹੀ ਪਾਵਾਂਗੇ ਜਿਹੜਾ ਦੇ ਦੇਣਾ ਵਾ।
ਹਾਂਜੀ ਹਾਂਜੀ, ਠੀਕ ਹੈ।
62,000 ਚੋਂ ਮਾਨਤਾਨ ਹੋ ਜਾਊਗਾ।
62,000 ਚ ਮਾਨਤਾਨ ਕਰ ਦੋਗੇ?
ਹਾਂਜੀ ਹਾਂਜੀ ਹਾਂਜੀ, ਇਹ ਜਰਸੀ ਹੈ ਵੀਰ ਜੀ, ਇਹ ਵਿਕੀ ਹੈ।
ਠੀਕ ਹੈ ਜੀ। ਤੇ ਹੁਣ ਅਗਲੀ ਕਿਹੜੀ ਵਿਖਾਈਏ? ਆਹ ਵਿਕੀ ਜੇ?
ਹਾਂਜੀ, ਇਹ ਵੀ ਪਹਿਲਣੀ ਹੈ।
ਇਹ ਵੀ ਪਹਿਲਾਂ ਨਹੀਂ ਜਾਪਦੀ ਹੈ ਨਾ।
ਹਾਂਜੀ ਹਾਂਜੀ,
ਠੀਕ ਹੈ ਜੀ। ਇਹ ਜਰਸੀ ਕਿੰਨੇ ਕੁ ਦੁੱਧ ਵਾਲੀ ਜੇ?
ਇਹ ਵੀ ਵੀਰ ਜੀ ਦੁੱਧ 17-18 ਕਿਲੋ ਘਰ ਵਾਲੇ ਕਹਿੰਦੇ ਪਹਿਲਣ ਭਾਂਦੀ ਦੂਜੇ ਸੂਏ ਆ। ਆਹ ਵੇਖ ਲਓ ਕਿੰਨੀ ਢਿੱਲਾਂ ਕਿੰਨੀਆਂ ਤੇ ਠੰਡੀ ਇੰਨੀ ਡਰਦੀ ਹੈ, ਸਿਰਫ ਆਹ ਵੇਖੋ ਲੱਤ ਨਹੀਂ ਚੁੱਕਦੀ, ਇੰਨੀ ਸੀਲ ਠੰਡੀ ਹੈ।
ਠੀਕ ਹੈ ਜੀ। ਠੀਕ ਹੈ ਜੀ। ਲਿਆ ਫਿਰ ਤੋਰੋ। ਹਾਂ,
ਰਮਾਨ ਦੇ ਨਾਲ 17-18 ਕਿਲੋ ਦੁੱਧ ਦਊਗੀ ਇਹ।
ਠੀਕ ਹੈ ਜੀ।
ਤੇਰਾ ਵੇਖ ਲਓ ਪਿਓਰ ਜਰਸੀ, ਕੋਈ ਉਹ ਕੰਮ ਨਹੀਂ ਹੈਗਾ ਕਿ ਕਈ ਸਾਹੀਵਾਲ ਜਰਸੀ ਕਹੀ ਜਾਂਦੀ ਰੰਗ ਵੇਖ ਕੇ।
ਚਿਹਰਾ ਦਿਖਾ ਦਈਏ ਇਹਦਾ ਇੱਕ ਮਿੰਟ ਚੰਗੀ ਤਰ੍ਹਾਂ।
ਵੇਖੋ ਵੀਰ ਜੀ, ਵਿਖਾਓ।
ਹਾਂ, ਦੇਖ ਸਕਦੇ ਜੀ। ਲੈ ਜਾਓ ਵੀਰ ਜੀ। ਬਾਕੀ ਪਸ਼ੂ ਵੀਰ ਜੀ ਉਹਨਾਂ ਕੋਲ ਸਾਰੇ ਕੁਆਲਿਟੀ ਵਾਲੇ ਹੁੰਦੇ ਆ। ਇਹ ਹੈ ਕਿ ਮੌਸਮ ਠੰਡਾ ਹੋਣ ਕਰਕੇ ਨਵਾਈਆਂ ਨਵਾਈਆਂ ਨਹੀਂ ਆ, ਤੇ ਪਸ਼ੂ ਹਮੇਸ਼ਾ ਕਾਫੀ ਗਿਣਤੀ 'ਚ ਹੀ ਹੁੰਦੇ ਆ। ਆਹ ਦੇਖ ਸਕਦੇ ਜੇ, ਇੱਧਰ ਜਿਹੜੀਆਂ ਵੈੜਾਂ ਜਿਹੜੀਆਂ ਸਾਰੀਆਂ ਵੱਡੀ
ਇਹਦਾ ਤੁਹਾਡਾ ਟਾਈਮ ਨਹੀਂ ਲੱਗਦਾ ਰਿਹਾ, ਤੁਹਾਨੂੰ ਪਤਾ ਬੜੇ ਫੋਨ ਕਰਦੇ ਤੁਸੀਂ, ਕਦੀ ਦੂਰ ਦਰਾਡੇ ਰਹਿੰਦੇ ਰਹੇ।
ਆਪਾਂ ਨੂੰ ਤੇ 20-25 ਦਿਨ ਹੀ ਹੋ ਗਏ ਮੈਨੂੰ ਲੱਗਦਾ ਫੋਨ ਕਰਦਿਆਂ ਨੂੰ।
ਉਹ ਹੀ ਨਾ, ਨਹੀਂ ਤੇ ਮਾਲ ਤੇ ਬੜਾ ਵਾਹਿਗੁਰੂ ਦੀ ਕਿਰਪਾ ਨਾਲ ਆਇਆ ਤੇ ਬੜਾ ਗਿਆ।
ਮਾਫੀ ਚਾਹੁੰਦੇ ਹਾਂ ਤੁਹਾਡੇ ਕੋਲੋਂ ਕਿ ਬੜੇ ਦਿਨ ਪੈ ਗਏ ਵਿੱਚ।
ਹਾਂਜੀ ਹਾਂਜੀ, ਨਹੀਂ ਨਹੀਂ, ਕੋਈ ਗੱਲ ਹੀ ਨਹੀਂ ਤੇ ਚਲੋ ਇਦਾਂ ਹੀ ਹੁੰਦਾ, ਉਹਨਾਂ ਕੰਮ ਕਰਦੇ ਥੋੜਾ ਹੋ ਜਾਂਦਾ ਵਾ।
ਹਾਂਜੀ ਹਾਂਜੀ ਹਾਂਜੀ।
ਬਾਕੀ ਇਹ ਆ ਵੀ ਵੀਰ ਜੀ, ਜਿਹੜਾ ਕੋਈ ਵੀਰ ਭਰਾ ਖੜੂਗਾ 17 18 ਕਿਲੋ ਤੇ ਰਮਾਨ ਦਊਗੀ, ਉਹ ਢਿੱਲਾਂ ਕਹਿੰਦੇ ਤੇ ਇੰਨੀ ਬਣਨੀ, ਕੋਈ ਗੱਲ ਨਹੀਂ ਬਣਨ ਵਾਲੀ।
ਤੇ ਇਹਦਾ ਕੀ ਰੱਖੀਏ ਮੁੱਲ ਫਿਰ ਆਪਾਂ?
ਜਿੰਨਾ ਤੁਸੀਂ ਦੱਸੋ ਨਾ ਰੱਖ ਲੈਂਦੇ ਆ, ਕਿਹੜੀ ਗੱਲ ਹੈ, ਜਿੰਨਾ ਜੀ ਕਰਦਾ ਕਰਦਾ, ਫਿਰ ਕੀ ਆ।
ਕਿੰਨਾ ਕਰ ਦਈਏ ਇਹਦਾ? ਤੁਸੀਂ ਕਰਨਾ ਜਾਇਜ਼ ਜਾਇਜ਼, ਨਵਾਂ ਸਾਲ ਜੇ।
ਨਵਾਂ ਸਾਲ ਤੇ ਇੱਕ ਹੋਰ ਹੀ ਆਫਰ ਦੇ ਨਵੇਂ ਸਾਲ ਤੇ।
ਅੱਛਾ
ਪਹਿਲਾਂ ਦੱਸਣਾ ਥੋੜਾ, ਸਗੋਂ ਗਲਤੀ ਹੋ ਗਈ, ਦੱਸਿਆ ਨਹੀਂ ਆਪਾਂ।
ਅੱਛਾ
100 ਕਿਲੋਮੀਟਰ ਤੱਕ ਪਹੁੰਚ ਫ੍ਰੀ ਹਰ ਇੱਕ ਗਾਈ ਦੀ।
ਅੱਛਾ, ਗਾਵਾਂ ਦੇ ਨਾਲ ਜਿਹੜੇ ਆ ਮੁੱਲ ਪਾਉਂਦੇ ਉਹਨਾਂ ਦੇ ਵਿੱਚ ਪਹੁੰਚ ਫਰੀ।
ਜਿੰਨੀਆਂ ਦਾ ਮੁੱਲ ਪਾਇਆ, 100 ਕਿਲੋਮੀਟਰ ਤੱਕ ਪਹੁੰਚ ਫ੍ਰੀ।
ਠੀਕ ਹੈ ਜੀ।
ਹਾਂਜੀ, 45,000 ਤੇ ਮਾਨਤਾ ਹੋ ਜੂਗਾ ਇਹਦਾ।
ਤੇ ਕਿੰਨੇ ਦੀ ਦੇਈਏ ਫਿਰ ਆਹ ਵਾਲੀ? 45 ਚ ਮਾਨਤਨ ਕਰ ਦੋਗੇ।
ਹਾਂਜੀ ਹਾਂਜੀ।
ਠੀਕ ਹੈ ਜੀ। ਤੇ ਹੁਣ ਕਿਹੜੀ ਵਿਖਾਈਏ?
ਹੁਣ ਵੀਰ ਜੀ ਆਹ ਵਿਖਾਉਣੀ ਵੱਛੀ ਇੱਕ, ਇੱਕ ਉਧਰ ਵੱਜੀ ਉਹ ਵਿਖਾਉਣੀ ਆ।
ਲਿਆ ਖੋਲੋ ਫਿਰ, ਆ ਵੀ ਲਿਆ ਬਾਹਰ।
ਇਹ ਵੀ ਪਹਿਲੇ ਸੂਏ ਜੇ।
ਠੀਕ ਹੈ ਜੀ।
ਹਾਂਜੀ
ਪਹਿਲਾ ਸੂਆ ਗੱਭਣਿਆ ਜੇ?
ਹਾਂਜੀ ਹਾਂਜੀ, ਸਾਰੇ ਗੱਭਣਾ ਆ, ਸੂਈ ਕੋਈ ਉਹ ਸੂਈ ਉਹ ਲਈਆਂ ਇਹ ਗੱਭਣਾ ਤੇ ਸੂਬੀਆਂ ਕੱਲ ਐਤਵਾਰ ਹੀ ਨਾ, ਤੇ ਬੈਂਕ ਬੰਦ, ਪੈਸੇ ਥੋੜਾ ਜਿਹਾ ਨਿਕਲੇ ਨਹੀਂ, ਉਹ ਸੂਪੀਆਂ ਉਹਨਾਂ ਦੇ ਘਰੇ ਨੇ, ਸਾਰੀਆਂ ਗੱਭਣਾ ਲਈਆਂ, ਸੂਈ ਕੋਈ ਵੀ ਨਹੀਂ ਲਈ।
ਠੀਕ ਹੈ। ਹਾਂਜੀ ਠੀਕ ਹੈ। ਇਹ ਵੀ ਜਿਹੜੀ ਆ ਪਹਿਲਾ ਸੂਆ ਹੀ ਆ ਜਿਹੜਾ ਇਹਨੇ ਸੂਣਾ। ਚੰਗੇ ਵੱਡੇ ਕੱਦ ਕਾਠ ਵਾਲੀ ਆ, ਇਹ ਵੀ ਸੋਹਣੇ ਰੰਗ ਰੂਪ ਵਾਲੀ ਆ। ਲੈ ਜਾਓ ਵੀਰ ਜੀ। ਬਾਕੀ ਕੋਈ ਵੀਰ ਇੱਥੇ ਆ ਕੇ ਪਸੰਦ ਕਰਕੇ ਵੇਖੇ, ਪਸੰਦ ਆਉਣਗੀਆਂ ਵੈੜਾਂ ਜਿਹੜੀਆਂ ਇਹ ਵਾਲੀਆਂ। ਤੇ ਠੀਕ
ਬਹੁਤ ਠੰਡੀ ਸੀਲ ਵੀਰ ਜੀ ਵੀ, ਕੋਈ ਇੰਨੇ ਤੇ ਪਹਿਲਾਂ ਵੱਛੀਆਂ ਕੇ ਲਾਗੇ ਨਾ ਹੁੰਦੇ ਨੇ, 8-10 ਦਿਨ ਖੜਨੇ ਵੱਛੀ ਨੇ, ਪੂਰੀ ਬਣੀ ਤੇ ਬਣੂਗੀ ਹੋਰ ਬਹੁਤ ਜ਼ਿਆਦੀ।
ਠੀਕ ਹੈ ਜੀ।
ਸਿਰਫ ਥੋੜੀ ਜਿਹੀ ਤਾਂ ਕਾਹਲੀ ਪੈਂਦੀ ਹੈ, ਖੁੱਲੀ ਫਿਰਦੀ ਰਹੀ ਲਈ ਇੱਥੋਂ, ਕੋਈ ਕਮੀ ਨਹੀਂ ਹੈ ਕਿਸੇ ਗੱਲੋਂ।
ਠੀਕ ਹੈ ਜੀ।
ਵੇਲੇ ਥਣ ਥੁਣ ਕਿਹੜਾ ਕਿਹੜਾ ਪਹਿਲਾਂ ਦਾ ਹੀ
ਠੀਕ ਹੈ, ਆ ਦੇਖ ਸਕਦੇ ਥਣ ਦੇ।
ਆਹ ਵੇਖ ਲਓ, ਐ ਸੀਲ ਠੰਡੀ, ਦੋਵੇਂ ਬੰਨੇ ਬੈਗ ਵਿੱਚ ਹੋਵੇ, ਕੋਈ ਗੱਲ ਹੀ ਨਹੀਂ, ਜਿੱਦਾਂ ਮਰਜ਼ੀ ਕੋਈ।
ਤੇ ਇਹਦਾ ਇਹ ਕਿੰਨੇ ਕੁ ਦੁੱਧ ਵਾਲੀ ਜੇ?
ਦੁੱਧ ਵੀਰ ਜੀ 20 ਪਲੱਸ ਹੀ ਹੈ ਵੀ।
ਅੱਛਾ, ਇਹ ਵੀ 20।
ਬਰੀਡ ਵੇਖ ਲਓ ਕਿੰਨੀ ਚਿਹਰੇ ਦੀ, ਕਿਸੇ ਗੱਲੋਂ ਕੋਈ ਵਿੱਚ ਕਮੀ ਨਹੀਂ ਹੈਗੀ, ਕੱਦ ਕਾਠ ਪੂਰਾ।
ਠੀਕ ਹੈ ਜੀ। ਤੇ ਇਹਦਾ ਮੁੱਲ
ਹਾਂਜੀ, ਇਹਦਾ ਵੀ ਜੀ 55,000 ਚ ਮਾਨਤਾਨ ਹੋਊਗਾ।
55 ਚ ਮਾਨਤਨ ਕਰ ਦੋਗੇ।
ਹਾਂਜੀ ਹਾਂਜੀ।
ਠੀਕ ਹੈ ਜੀ। ਲੈ ਇੱਕ ਐਂਡ ਤੇ ਰਹਿ ਗਿਆ, ਉਹ ਵੀ ਲੈ ਆਈਏ। ਆ ਜਿਹੜੀ ਹੁਣ ਐਂਡ ਤੇ ਆ, ਇਹਦਾ ਸੂਆ ਕਿੰਨਵਾਂ ਜੇ ਵੀਰ ਜੀ?
ਦੂਜਾ ਸੂਏ ਵੀਰ ਜੀ।
ਇਹਦਾ ਦੂਸਰਾ ਸੂਆ ਹੈ। ਇਹ ਵੀ ਜਿਹੜੀ ਆ ਚੰਗੇ ਕੱਦ ਕਾਠ ਵਾਲੀ ਆ ਤੇ ਚੰਗੇ ਬੋਡੀ weight ਵਾਲੀ ਆ। ਲੈ ਜਾ ਵੀਰ ਜੀ। ਥਣ ਥੁਣ ਇਹਦੇ ਕੋਲ ਵੀ ਚੰਗਾ ਲੱਗਾ, ਥਣਾਂ ਦਾ ਸਾਈਜ਼ ਗੈਪ। ਬਾਕੀ ਪਸ਼ੂ ਜਿਹੜੇ ਵੀਰ ਜੀ ਹੁਣਾਂ ਕੋਲ ਕਾਫੀ ਰੂਟੀਨ 'ਚ ਜਿਹੜੇ ਆਉਂਦੇ ਹੀ ਰਹਿੰਦੇ ਆ। ਉਸ ਤਰ੍ਹਾਂ ਵੀ ਕੋਈ ਵੀਰ ਆਵੇ ਇੱਥੇ ਵੇਖੇ ਪਸੰਦ ਕਰੇ, ਪਸ਼ੂ ਹਮੇਸ਼ਾ ਗਿਣਤੀ 'ਚ ਹੀ ਇੱਥੇ ਰਹਿੰਦੇ ਆ।
ਤੇ ਇਹ ਵੀਰ ਜੀ ਕਿੰਨੇ ਕੁ ਦੁੱਧ ਵਾਲੀ ਜੀ?
ਇਹ ਵੀਰ ਜੀ ਦੁੱਧ 22-23 ਕਿਲੋ ਦਊਗੀ ਦੂਜੇ ਸੂਏ।
ਅੱਛਾ,
ਪਹਿਲੇ ਸੂਏ ਆਪਣੇ ਕੋਲ 20-21 ਕਿਲੋ ਦੁੱਧ ਚੋ ਕੇ ਦਿੱਤਾ ਇਸ ਲਿਓ।
ਠੀਕ ਹੈ ਜੀ।
ਹਾਂਜੀ, ਤੇ ਬਣੂਗੀ ਬਹੁਤ ਜ਼ਿਆਦਾ ਇਹ ਵੀ।
ਤੇ
ਵੇਖੋ ਵੱਛੀ ਐ ਸੀਲ ਠੰਡੀ ਪੂਰੀ, ਜਿੱਦਾਂ ਮਰਜ਼ੀ ਕੋਈ ਥੱਲੇ ਇੱਧਰ ਦੋਵੇਂ ਬੰਨੇ ਬਹੀ ਜਾਵੇ, ਕਿਤੇ ਮਜਾਲ ਹੈ ਕਿ ਲੱਤ ਚੁੱਕ ਜੇ ਕੋਈ ਵੀ ਡੰਗਰ ਆਪਣਾ।
ਠੀਕ ਹੈ ਜੀ।
ਉਹ ਲਈ ਨਾ ਲੱਤ ਚੁੱਕਣ ਵਾਲਾ।
ਤੇ ਇਹਦਾ ਕੀ ਰੱਖਣਾ ਜੀ ਮੁੱਲ ਫਿਰ?
ਇਹਦਾ 65,000 ਚ ਮਾਨਤਾਨ ਹੋਊਗਾ ਜੀ।
65,000 ਚ ਮਾਨਤਨ ਕਰ ਦੋਗੇ?
ਹਾਂਜੀ, ਕੋਈ ਗੱਲ ਨਹੀਂ, ਹੋ ਜਾਊਗਾ ਮਾਨਤਾਨ।
ਚਲੋ ਕੋਈ ਫੋਨ ਲਾਵੇ ਹਨਾ। ਠੀਕ ਹੈ ਜੀ।
ਹਾਂਜੀ, ਓਕੇ ਵੀਰ ਜੀ, ਬਸ ਧੰਨਵਾਦ, ਆ ਜਾਇਆ ਕਰੋ ਤੁਸੀਂ ਬਸ।
ਤੇ ਠੀਕ ਹੈ ਵੀਰ ਜੀ, ਹੋਰ ਕੁਛ ਕਹਿਣਾ ਫਿਰ? ਨਹੀਂ, ਹੁਣ ਆਪਾਂ ਜਲਦੀ ਚੱਕਰ ਰੱਖਿਆ ਕਰਾਂਗੇ।
ਹਾਂਜੀ ਹਾਂਜੀ,
ਦੋ ਗਾਵਾਂ ਜਿਹੜੀਆਂ ਹੁਣ ਆਉਂਦੀਆਂ, ਉਹ ਕਿੰਨੇ ਕੁ ਦੁੱਧ ਵਾਲੀਆਂ ਜੇ?
ਉਹ ਵੀ ਵੀਰ ਜੀ ਵੱਡੀਆਂ ਹੀ ਆ, ਪਰ ਟਾਈਮ ਲੱਗ ਜਾਣਾ, ਉਹ ਥੋੜ੍ਹੀਆਂ ਲਈਆਂ ਆਪਣੀਆਂ ਜਲੰਧਰ ਤੋਂ ਥੋੜ੍ਹੀਆਂ ਹੀ ਉਰੇ ਆ।
ਅੱਛਾ, ਅਜੇ ਉਹ ਲੇਟ ਹੋ ਜਾਣੀਆਂ ਹਨਾ।
ਹਾਂਜੀ ਹਾਂਜੀ, ਓਕੇ ਵੀਰ ਜੀ।
ਠੀਕ ਹੈ ਵੀਰ ਜੀ, ਬਹੁਤ ਬਹੁਤ ਧੰਨਵਾਦ ਜੀ। ਬਾਕੀ ਜਿੰਨੀਆਂ ਤੁਹਾਨੂੰ ਵਿਖਾਈਆਂ ਸਾਰੀਆਂ ਗੱਭਣਾਂ ਵਿਖਾਈਆਂ ਵਾ, ਇੱਥੇ ਆ ਕੇ ਆਪਣੀਆਂ ਪਾਸ ਕਰਕੇ ਵੇਚ ਚਾਖ ਕੇ ਖੜੋ ਜੀ। ਹਾਂਜੀ ਦੋਸਤੋ, ਵੀਡੀਓ ਨੂੰ ਪੂਰਾ ਦੇਖਣ ਲਈ ਬਹੁਤ ਬਹੁਤ ਧੰਨਵਾਦ।